ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ ਸੰਡੇ, ਛੁੱਟੀ ਹੈ ਤੇ ਆਪਾਂ ਅੱਜ ਵਾਲ ਵੂਲ ਵੀ ਧੋਣੇ ਆ ਤੇ ਉਹ ਕੰਮ ਆਪਾਂ ਬਾਅਦ ਚ ਕਰਦੇ ਆ। ਤੇ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਕਹਿੰਦੀਆਂ ਹੁੰਦੀਆਂ ਨੇ ਕਿ ਆਹ ਸੂਟ ਦੀਦੀ ਮੇਰੇ ਤੇ ਜਚੂਗਾ, ਮੇਰਾ ਰੰਗ ਥੋੜਾ ਜਿਹਾ ਨਾ ਸਾਂਵਲਾ ਹੈ ਜਾਂ ਮੇਰਾ ਰੰਗ ਥੋੜਾ ਜਿਹਾ, ਕੰਪਲੈਕਸ਼ਨ ਥੋੜਾ ਜਿਹਾ ਡਾਰਕ ਹੈ। ਤੇ ਦੇਖੋ, ਆਪਾਂ ਜਿਹੜੇ ਦੁਨੀਆ ਤੇ ਰੰਗ ਬਣੇ ਹੋਏ ਨੇ, ਹਨਾ, ਕੁਦਰਤ ਦੇ ਬਣਾਏ ਹੋਏ ਨੇ, ਸਭ ਦਾ ਜੀ ਕਰਦਾ ਕਿ ਹਰ ਰੰਗ ਹੈ ਜਿਹੜਾ ਉਹ ਮੈਂ ਪਾਵਾਂ। ਤੇ ਪਰ ਕਈ ਵਾਰੀ ਸਾਡੇ ਕੋਲੇ ਹੋਰ ਕੋਈ ਆਪਸ਼ਨ ਨਹੀਂ ਹੁੰਦੀ ਹੈਗੀ, ਆਪਾਂ ਸੋਚਦੇ ਹਾਂ ਕਿ ਨਹੀਂ, ਸਾਡੇ ਤੇ ਇਹ ਰੰਗ ਸੋਹਣਾ ਨਹੀਂ ਲੱਗਣਾ। ਬਹੁਤ ਇਸ ਤਰ੍ਹਾਂ ਹੀ ਭੈਣਾਂ ਕਹਿੰਦੀਆਂ ਨੇ ਤੇ ਮੈਂ ਵੀ ਉਹਨਾਂ ਦੇ ਵਿੱਚੋਂ ਹੀ ਆ ਕਿ ਆਪਾਂ ਜ਼ਿਆਦਾਤਰ ਇਹੀ ਸੋਚਦੇ ਹਾਂ ਕਿ ਨਹੀਂ, ਆਹ ਰੰਗ ਨਹੀਂ, ਆਹ ਰੰਗ ਮੇਰੇ ਤੇ ਜਚੂਗਾ, ਹਨਾ। ਪਰ ਜੇ ਰੰਗ ਗੋਰਾ ਹੋਵੇ ਤੇ ਫਿਰ ਉਹਨੂੰ ਐ ਹੁੰਦਾ ਕਿ ਮੈਂ ਤਾਂ ਕੁਝ ਵੀ ਪਾ ਲਾਂ। ਆਪਾਂ ਕਹਿ ਹੀ ਦਿੰਦੇ ਹਾਂ, ਆਮ ਹੀ ਕਹਿ ਦਿੰਦੇ ਹਾਂ ਕਿ ਤੇਰਾ ਤਾਂ ਰੰਗ ਗੋਰਾ ਹੈ, ਤੂੰ ਜੋ ਮਰਜ਼ੀ ਪਾ ਲਾ, ਤੇਰੇ ਤੇ ਤਾਂ ਹਰੇਕ ਰੰਗ ਹੀ ਜੱਚ ਜਾਣਾ, ਚਾਹੇ ਲਾਈਟ ਪਾ ਲਾ, ਚਾਹੇ ਡਾਰਕ ਪਾ ਲਾ, ਚਾਹੇ ਮੀਡੀਅਮ ਕਲਰ ਪਾ ਲਾ, ਹਨਾ। ਸੋ ਇਹ ਸੋਚਣਾ ਨਾ ਪਵੇ ਮੇਰੀਆਂ ਭੈਣਾਂ ਨੂੰ ਕਿ ਮੈਂ ਆਹ ਰੰਗ ਪਾਵਾਂ ਕਿ ਨਾ ਪਾਵਾਂ, ਕਿਉਂਕਿ ਰੰਗ ਤਾਂ ਸਾਰਿਆਂ ਨੂੰ ਸਾਰੇ ਹੀ ਚੰਗੇ ਲੱਗਦੇ ਆ। ਸੋ ਇਸ ਕਰਕੇ ਅੱਜ ਆਪਾਂ ਤੁਹਾਨੂੰ ਇੱਕ ਵੀਡੀਓ ਦੇਣੀ ਹੈ ਜਿਹਦੇ ਨਾਲ ਤੁਹਾਡਾ ਰੰਗ ਹੈ ਜਿਹੜਾ ਗੋਰਾ ਹੋ ਜੇ, ਕਿਉਂਕਿ ਗੋਰਾ ਰੰਗ ਕਿਹਨੂੰ ਨਹੀਂ ਪਸੰਦ ਜੀ। ਵੈਸੇ ਤਾਂ ਬੋਲੀ ਪਾਉਂਦੇ ਹੁੰਦੇ ਨੇ ਕਿ ਗੋਰਾ ਰੰਗ ਟਿੱਬਿਆਂ ਦਾ ਰੇਤਾ, ਵਾ ਹੀ ਉੱਡ ਜੂਗਾ, ਉੱਡ ਭਾਵੇਂ ਜਾਵੇ, ਦੇਖੀ ਜਾਊ ਜਦੋਂ ਉੱਡੂਗਾ। ਪਰ ਇੱਕ ਵਾਰ ਤਾਂ ਸਾਰਿਆਂ ਨੂੰ ਚੰਗਾ ਲੱਗਦਾ ਕਿ ਮੇਰਾ ਰੰਗ ਗੋਰਾ ਹੋਵੇ, ਹੱਥ ਪੈਰ ਸਾਫ਼ ਹੋਣ, ਹਨਾ। ਤੇ ਫਿਰ ਮੈਂ ਵਿਆਹ ਸ਼ਾਦੀ ਤੇ ਜਾਵਾਂ, ਕਿਸੇ ਫੰਕਸ਼ਨ ਤੇ ਜਾਵਾਂ ਤੇ ਮੈਂ ਜਿਹੜਾ ਜੀ ਕਰੇ ਮੈਂ ਉਹੀ ਰੰਗ ਪਾਵਾਂ। ਸੋ ਉਹਦੇ ਲਈ ਆਪਾਂ ਇੱਕ ਵੀਡੀਓ ਦਿੰਨੀ ਆ ਕਿ ਜਿਹੜਾ ਭੈਣਾਂ ਨੂੰ ਜੀ ਕਰੇ ਉਹੀ ਰੰਗ ਪਾਉਣ ਭੈਣਾਂ। ਤੇ ਛੋਟਾ ਜਿਹਾ ਇੱਕ ਟੋਟਕਾ ਹੈ, ਛੋਟੀ ਜਿਹੀ ਇੱਕ ਰੈਮਡੀ ਹੈ, ਚੀਜ਼ਾਂ ਦੋ ਹੀ ਚਾਹੀਦੀਆਂ ਨੇ। ਆਪਾਂ ਕੌਫੀ ਪੀਂਦੇ ਆ, ਸਾਰੇ ਲਾਈਕ ਕਰਦੇ ਨੇ ਕੌਫੀ ਪੀਣਾ, ਮੈਂ ਵੀ ਲਾਈਕ ਕਰਦੀ ਹਾਂ ਤੇ ਪਰ ਬਹੁਤ ਜ਼ਿਆਦਾ ਨਹੀਂ ਪੀਣੀ ਚਾਹੀਦੀ। ਤੇ ਕਦੇ ਕਦਾਈ ਤਾਂ ਬੰਦਾ ਹਰ ਇੱਕ ਚੀਜ਼, ਮੈਨੂੰ ਲੱਗਦਾ ਬਿਲਕੁਲ ਕੋਈ ਵੀ ਚੀਜ਼ ਨਹੀਂ ਛੱਡਣੀ ਚਾਹੀਦੀ ਤੇ ਹਰ ਇੱਕ ਚੀਜ਼ ਹੈ ਜਿਹੜੀ ਉਹ ਟਾਈਮ ਟੂ ਟਾਈਮ ਲੈਂਦੇ ਰਹਿਣਾ ਚਾਹੀਦਾ ਹੈ ਨਾ। ਸੋ ਕੌਫੀ ਸਭ ਨੂੰ ਪਸੰਦ ਹੈ ਤੇ ਕੌਫੀ ਆਪਾਂ ਅੱਜ ਯੂਜ਼ ਕਰਾਂਗੇ ਆਪਣੇ ਰੰਗ ਨੂੰ ਗੋਰਾ ਕਰਨ ਵਾਸਤੇ। ਸਿਰਫ ਦੋ ਚੀਜ਼ਾਂ ਲੈਣੀਆਂ ਨੇ, ਯਕੀਨ ਮੰਨਿਓ ਵਾਕਈ ਰੰਗ ਗੋਰਾ ਹੋਊਗਾ। ਇਹ ਨਹੀਂ ਹੈ ਕਿ ਸਿਰਫ ਵਲੌਗ ਪਾਉਣ ਵਾਸਤੇ ਆਪਾਂ ਇਹ ਦੱਸ ਰਹੇ ਹਾਂ ਤੁਹਾਨੂੰ, ਇਹ ਨਹੀਂ ਹੈ ਕਿ ਵਲੌਗ ਪਾਉਣ ਲਈ, ਵਿਊ ਲੈਣ ਲਈ ਕਰ ਰਹੇ ਹਾਂ ਆਪਾਂ, ਨਹੀਂ, ਉਹ ਵਾਲਾ ਕੋਈ ਚੱਕਰ ਨਹੀਂ ਹੈਗਾ। ਆਪਾਂ ਤੁਹਾਨੂੰ ਜੋ ਵੀ ਦੱਸਾਂਗੇ ਉਹ ਸਹੀ ਰਿਜ਼ਲਟ ਦੇਊਗਾ। ਲਓ, ਹੁਣ ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਆਪਣੇ ਮੁੱਦੇ ਤੇ ਆਉਨੇ ਆ ਤੇ ਕਿਸ ਤਰ੍ਹਾਂ ਭੈਣਾਂ ਦਾ ਰੰਗ ਹੈ ਜਿਹੜਾ ਉਹ ਗੋਰਾ ਹੋਵੇ। ਠੀਕ ਹੈ ਜੀ, ਹਜੇ ਸਵੇਰੇ ਸਵੇਰੇ ਨਹਾਈ ਨਹੀਂ ਹੈਗੀ ਮੈਂ, ਉਸੇ ਤਰ੍ਹਾਂ ਹੀ ਵਲੌਗ ਬਣਾਉਣ ਬੈਠ ਗਈ ਹਾਂ, ਕਿਉਂਕਿ ਆਪਾਂ ਵੀ ਲਾਵਾਂਗੇ ਇਹ ਰੰਗ, ਹੋਰ ਗੋਰਾ ਕਰਾਂਗੇ ਤੇ ਫਿਰ ਆਪਾਂ ਨਹਾਵਾਂਗੇ, ਠੀਕ ਹੈ। ਤਾਂ ਉਸ ਤੋਂ ਪਹਿਲਾਂ ਹੀ ਆਪਾਂ ਤੁਹਾਨੂੰ ਵਲੌਗ ਦੇਣ ਲੱਗੇ ਹਾਂ। ਚਲੋ ਠੀਕ ਹੈ ਜੀ, ਮੈਂ ਕੈਮਰਾ ਕਰਦੀ ਹਾਂ ਨੇੜੇ ਤੇ ਮੈਂ ਚੀਜ਼ਾਂ ਦਿਖਾਉਣੀ ਆ ਕਿ ਕਿਹੜੀਆਂ ਕਿਹੜੀਆਂ। ਸਿਰਫ ਦੋ ਹੀ ਚੀਜ਼ਾਂ ਹਰ ਇੱਕ ਭੈਣ ਦੀ ਕਿਚਨ 'ਚ, ਹਰ ਇੱਕ ਭੈਣ ਦੀ ਕਿਚਨ 'ਚ ਹੋਊਗੀ। ਤੇ ਲਓ, ਦਿਖਾਉਣੀ ਆ ਹੁਣ ਮੈਂ ਤੁਹਾਨੂੰ।
ਲਓ ਜੀ, ਇਹ ਲੈ ਲਈਆਂ ਆਪਾਂ, ਇੱਕ ਪਲੇਟ ਲਈ ਆ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਚੀਨੀ ਹੈ ਤੇ ਕੌਫੀ, ਸਿਰਫ ਦੋ ਚੀਜ਼ਾਂ ਨੇ। 1 ਚਮਚ ਚੀਨੀ ਹੈ ਤੇ 1 ਚਮਚ ਹੈਗੀ ਹੈ ਕੌਫੀ, ਇੱਕੋ ਜਿਹੀ ਮਾਤਰਾ ਦੇ ਵਿੱਚ ਲਈਆਂ ਨੇ। ਤੇ ਇੱਧਰ ਰੱਖਿਆ ਹੋਇਆ ਆਪਾਂ ਹੌਟ ਵਾਟਰ, ਗਰਮ ਪਾਣੀ ਰੱਖਿਆ ਹੋਇਆ, ਇਹਦਾ 1 ਚਮਚ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ। ਠੀਕ ਹੈ ਜੀ, ਹੌਲੀ ਹੌਲੀ ਕਰਕੇ ਜੇ ਆਪਾਂ ਨੂੰ ਲੱਗਿਆ ਤਾਂ ਆਪਾਂ ਐਡ ਕਰਾਂਗੇ। ਹੁਣ ਇਹਨੂੰ ਆਪਾਂ ਕੌਫੀ ਬੀਟਰ ਨਾਲ ਵੀ ਬੀਟ ਕਰ ਸਕਦੇ ਹਾਂ ਜੇ ਤੁਹਾਡੇ ਕੋਲ ਹੈਗਾ। ਮੇਰੇ ਕੋਲੇ ਨਹੀਂ ਹੈਗਾ, ਇਸ ਲਈ ਆਪਾਂ ਇਦਾਂ ਹੀ ਇਹਨੂੰ ਬੀਟ ਕਰਾਂਗੇ। ਜਿਵੇਂ ਆਪਾਂ ਕੌਫੀ ਬਣਾਉਣੇ ਹੁੰਦੇ ਆ, ਕੌਫੀ ਬੀਟ ਕਰਕੇ ਬਣਾਉਣੇ ਹੁੰਦੇ ਆ, ਤਾਂ ਉਸੇ ਤਰੀਕੇ ਨਾਲ ਚੀਨੀ ਤੇ ਕੌਫੀ ਹੈ ਜਿਹੜੀ, ਇਹਨੂੰ ਆਪਾਂ ਇਦਾਂ ਬੀਟ ਕਰ ਲਾਂਗੇ। ਮੈਂ ਚਾਹ ਪੋਣੀ ਲਈ ਆ, ਉਹਦੇ ਨਾਲ ਬੀਟ ਕਰ ਲੂੰਗੀ। ਜੇ ਤੁਹਾਡੇ ਕੋਲੇ ਕੌਫੀ ਬੀਟਰ ਹੈ ਤਾਂ ਤੁਸੀਂ ਉਹਦੇ ਨਾਲ ਕਰ ਲਓ। ਠੀਕ ਹੈ ਜੀ। ਲਓ ਜੀ, ਗਰਮ ਪਾਣੀ ਪਾਉਣਾ, ਯਾਦ ਰੱਖਿਓ, ਬਹੁਤ ਪਾਣੀ ਦੀ ਲੋੜ ਨਹੀਂ ਹੈਗੀ, ਕਿਉਂਕਿ ਚੀਨੀ ਹੈ ਜਿਹੜੀ, ਇਹਦੇ ਵਿੱਚੋਂ ਹੀ ਆਪਣਾ ਪਾਣੀ ਹੈ ਜਿਹੜਾ ਉਹ ਨਿਕਲ ਆਉਂਦਾ ਹੁੰਦਾ। ਆਪਾਂ 1 ਚਮਚ ਪਾਇਆ ਸੀ, 1 ਚਮਚ ਕਾਫੀ ਹੈ ਕੌਫੀ ਦੇ ਵਿੱਚ ਤੇ ਚੀਨੀ ਦੇ ਵਿੱਚ ਪਾਉਣਾ। ਠੀਕ ਹੈ ਜੀ, ਹੋਰ ਆਪਾਂ ਨੂੰ ਜ਼ਰੂਰਤ ਨਹੀਂ ਪੈਣੀ, ਪਰ ਯਾਦ ਰੱਖਿਓ ਕਿ ਗਰਮ ਪਾਣੀ ਪਾਉਣਾ ਹੈ ਤੇ ਬਹੁਤ ਜਲਦੀ ਬੀਟ ਹੋ ਜਾਂਦੀ ਹੈ। ਇਹ ਨਹੀਂ ਕਿ ਬਹੁਤ ਜ਼ਿਆਦਾ ਟਾਈਮ ਲੱਗਦਾ ਇਹਦੇ ਤੇ। ਕੌਫੀ ਬੀਟਰ ਨਾਲ ਤਾਂ ਇਸ ਤੋਂ ਵੀ ਜ਼ਿਆਦਾ ਛੇਤੀ ਹੋ ਜਾਂਦੀ ਹੈ, ਪਰ ਜੇ ਨਾ ਹੋਵੇ ਤਾਂ ਲੈਣ ਥੋੜ੍ਹੀ ਜਾਣਾ। ਆਪਾਂ ਹੋਰ ਤਰੀਕੇ ਵੀ ਹੁੰਦੇ ਆ ਜਿਹਦੇ ਨਾਲ ਆਪਾਂ ਇਸ ਤਰ੍ਹਾਂ ਕੌਫੀ ਬੀਟ ਕਰ ਸਕਦੇ ਹਾਂ। ਠੀਕ ਹੈ ਜੀ, ਆਹ ਬਹੁਤ ਈਜ਼ੀ ਵਾਲਾ ਤਰੀਕਾ ਹੈਗਾ ਜੀ। ਆਹ ਦੇਖੋ ਤੁਸੀਂ, ਕੋਈ ਮੈਂ ਵੀਡੀਓ ਕੱਟੀ ਨਹੀਂ ਹੈਗੀ ਵਿੱਚੋਂ, ਤੁਸੀਂ ਦੇਖਿਆ ਹੋਊਗਾ ਕੋਈ ਕਲਿੱਪ ਕੱਟਿਆ ਨਹੀਂ ਹੈਗਾ, ਉਸੇ ਤਰ੍ਹਾਂ ਕੰਟੀਨਿਊਸਲੀ ਆਪਣੀ ਵੀਡੀਓ ਜਿਹੜੀ ਉਹ ਚੱਲ ਰਹੀ ਹੈ ਤੇ ਬਹੁਤ ਜਲਦੀ ਕੌਫੀ ਹੈ ਜਿਹੜੀ ਉਹ ਬੀਟ ਹੋ ਜਾਂਦੀ ਹੈ। ਨਾਲੇ ਫੇਸ ਤੇ ਲਾਓ ਤੇ ਨਾਲੇ ਕੌਫੀ ਬਣਾ ਕੇ ਪੀਓ, ਦੋ ਕੰਮ ਕਰੋ। ਦੇਖੋ ਤੁਸੀਂ ਕਿੰਨੀ ਛੇਤੀ ਇਹ ਗਾੜ੍ਹੀ ਗਾੜ੍ਹੀ ਹੋ ਗਈ ਹੈ। ਕਲਰ ਚੇਂਜ ਹੋ ਰਿਹਾ, ਦੇਖੋ ਤੁਸੀਂ, ਨਾਲ ਦੀ ਨਾਲ ਉਹਦਾ ਕਲਰ ਵੀ ਚੇਂਜ ਹੋ ਰਿਹਾ ਜਿਵੇਂ ਜਿਵੇਂ ਬੀਟ ਹੋ ਰਹੀ ਹੈ। ਥੋੜ੍ਹਾ ਜਿਹਾ ਸਾਈਡਾਂ ਤੋਂ ਆਪਾਂ ਇਹਨੂੰ ਅੰਦਰ ਨੂੰ ਇਕੱਠਾ ਜਿਹਾ ਕਰ ਲੈਂਦੇ ਹਾਂ। ਲਓ ਜੀ, ਜਿਹੜੀ ਇਹ ਚਾਹ ਪੋਣੀ ਦੇ ਵਿੱਚ ਹੁਣ ਕੌਫੀ ਆ ਗਈ ਹੈ। ਜੇ ਆਪਣੇ ਕੋਲ ਕੌਫੀ ਬੀਟਰ ਹੋਵੇ ਤਾਂ ਬਹੁਤ ਛੇਤੀ ਇਸ ਤਰ੍ਹਾਂ ਦੀ ਝੱਗ ਛੱਡ ਦਿੰਦੀ ਹੈ। ਹੁਣ ਇਹ ਆਪਾਂ ਜਦੋਂ ਇਹਨੂੰ ਬੀਟ ਕਰਦੇ ਆ ਨਾ, ਬੀਟ ਕਰਦੇ ਕਰਦੇ ਇਹ ਨਾ ਕੌਫੀ ਹੈ ਜਿਹੜੀ ਉਹ ਇਹਦੇ ਵਿੱਚ ਆ ਜਾਂਦੀ ਹੈ ਪੋਣੀ ਦੇ ਵਿੱਚ, ਔਰ ਜਿਹੜੀ ਪੋਣੀ ਦੇ ਵਿੱਚ ਆ ਗਈ, ਇਹ ਬਹੁਤ ਹਲਕੀ ਹੁੰਦੀ ਹੈ, ਇੱਕ ਤਰ੍ਹਾਂ ਦੀ ਝੱਗ ਹੀ ਹੁੰਦੀ ਹੈ ਇਹ, ਠੀਕ ਹੈ। ਹੁਣ ਆਪਾਂ ਇਹਨੂੰ ਯੂਜ਼ ਕਰਦੇ ਹਾਂ, ਇਹਨੂੰ ਆਪਾਂ ਕਿਵੇਂ ਯੂਜ਼ ਕਰਨਾ ਉਹ ਮੈਂ ਤੁਹਾਨੂੰ ਦਿਖਾਉਣੀ ਹੈ। ਲਓ ਜੀ, ਜਿਹੜੀ ਆਪਾਂ ਇਹ ਕੌਫੀ ਬੀਟ ਕਰੀ ਆ, ਜਿਹੜੀ ਇਹਦੇ ਵਿੱਚ ਚਾਹ ਪੋਣੀ ਦੇ ਵਿੱਚ ਇਹ ਝੱਗ ਹੈ ਇੱਕ ਤਰ੍ਹਾਂ ਦੀ, ਠੀਕ ਹੈ, ਬਿਲਕੁਲ ਝੱਗ ਹੈ। ਤੇ ਜਿੰਨਾ ਹੀ ਆਪਾਂ ਇਹਨੂੰ ਬੀਟ ਕਰੀ ਜਾਵਾਂਗੇ, ਇਹਦੀ ਝੱਗ ਵੈਸੇ ਵੀ ਬਣ ਜੂਗੀ, ਪਰ ਮੈਂ ਬਹੁਤ ਟਾਈਮ ਨਹੀਂ ਲਾਉਣਾ ਚਾਹੁੰਦੀ, ਇਸ ਕਰਕੇ ਜਿਹੜੀ ਇਹਦੇ ਵਿੱਚ ਆ ਗਈ ਇਹ ਵਾਲੀ, ਇਹਨੂੰ ਆਪਾਂ ਯੂਜ਼ ਕਰਾਂਗੇ। ਲਓ, ਤੁਸੀਂ ਆਪਣੇ ਫੇਸ ਦੇ ਉੱਪਰ ਇਹਨੂੰ ਯੂਜ਼ ਕਰਿਓ ਔਰ ਯਕੀਨ ਮੰਨਿਓ, ਕੰਪਲੈਕਸ਼ਨ ਦੇਖਿਓ ਕਿੰਨਾ ਫੇਅਰ ਹੋਊਗਾ।
ਨਾਲੇ ਤੁਹਾਡੀਆਂ ਜਿਹੜੀਆਂ ਰਿੰਕਲਸ ਨੇ, ਉਹਨਾਂ ਨੂੰ ਬਹੁਤ ਫਰਕ ਪੈਣਾ, ਕਲਰ ਫੇਅਰ ਹੋ ਜਾਣਾ ਹੈ। ਮੈਨੂੰ ਨਾ ਐਨਕ ਤੋਂ ਬਿਨਾਂ ਬਾਹਲਾ ਨਹੀਂ ਦਿਖ ਰਿਹਾ। ਜੇ ਕਿਤੇ ਰਹਿ ਰੂ ਵੀ ਗਈ ਤਾਂ ਤੁਸੀਂ ਆਪਦੇ ਹਿਸਾਬ ਨਾਲ ਆਪਦੇ ਫੇਸ ਤੇ ਲਾ ਲਿਓ। ਇੰਨੀ ਸੌਫਟਨੈਸ ਹੈ ਨਾ ਜੀ ਇਹਦੇ 'ਚ, ਇੰਨੀ ਕੁ ਜ਼ਿਆਦਾ ਸੌਫਟਨੈਸ ਹੈ। ਕਾਫੀ ਵੈਸੇ ਵੀ ਕਲਰ ਨਾ ਫੇਅਰ ਕਰਦੀ ਹੈ, ਕੰਪਲੈਕਸ਼ਨ ਬਹੁਤ ਫੇਅਰ ਕਰ ਦਿੰਦੀ ਹੈ ਕਾਫੀ। ਲਓ ਜੀ, ਆਪਾਂ ਇਹਨੂੰ ਨਾ 10 ਕੁ ਮਿੰਟ ਇਦਾਂ ਲਾ ਕੇ ਰੱਖਾਂਗੇ। ਉਸ ਤੋਂ ਬਾਅਦ ਆਪਣੇ ਹੱਥਾਂ ਤੋਂ ਪਾਣੀ ਲਾ ਕੇ ਨਾ ਥੋੜਾ ਜਿਹਾ ਉਂਗਲਾਂ ਤੇ, ਤੇ ਇਹਦੀ 2-4 ਮਿੰਟ ਮਸਾਜ ਕਰ ਲਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫੇਸ ਕਰਿਓ ਵਾਸ਼ ਤੇ ਦੇਖਿਓ ਤੁਸੀਂ ਇਹਦਾ ਰਿਜ਼ਲਟ, ਫਿਰ ਤੁਸੀਂ ਆਪ ਹੀ ਦੱਸਿਓ, ਰਿਜ਼ਲਟ ਤੁਸੀਂ ਦੱਸੋਗੇ, ਠੀਕ ਹੈ। ਤੁਸੀਂ ਯੂਜ਼ ਕਰੋਗੇ ਤਾਂ ਰਿਜ਼ਲਟ ਵੀ ਦੱਸੋਗੇ, ਕਿਉਂਕਿ ਇਹਦੇ ਵਿੱਚ ਚੀਨੀ ਪਾਈ ਹੈ, ਇਸ ਕਰਕੇ ਚਿਪਚਿਪਾਪਨ ਹੈ, ਹੈ ਨਾ, ਜਿਵੇਂ ਆਪਾਂ ਹਨੀ ਪਾ ਲੈਂਦੇ ਆ, ਸ਼ਹਿਦ ਪਾ ਲੈਂਦੇ ਆ, ਤੇ ਇਸ ਕਰਕੇ ਸਾਡੀਆਂ ਰਿੰਕਲਸ ਨੂੰ ਵੀ ਠੀਕ ਕਰਦੀ ਹੈ ਇਹ, ਤੇ ਸਕਿਨ ਨੂੰ ਬਹੁਤ ਜ਼ਿਆਦਾ ਸੌਫਟ ਸਕਿਨ ਔਰ ਕੰਪਲੈਕਸ਼ਨ ਬਹੁਤ ਫੇਅਰ ਕਰ ਦਿੰਦੀ ਹੈ। ਲਓ ਜੀ, ਹੁਣ ਆਪਾਂ 10 ਕੁ ਮਿੰਟ ਇਹਨੂੰ ਇਦਾਂ ਹੀ ਰੱਖਦੇ ਹਾਂ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਤੇ ਆਪਾਂ ਕਿਸ ਤਰ੍ਹਾਂ ਇਹਨੂੰ ਉਤਾਰਨਾ ਹੈਗਾ ਉਹ ਮੈਂ ਤੁਹਾਨੂੰ ਦਿਖਾਉਂਗੀ। ਫਿਰ ਉਸ ਤੋਂ ਬਾਅਦ ਆਪਾਂ ਫਿਰ ਨਹਾ ਕੇ ਆਵਾਂਗੇ, ਹੈ ਨਾ। ਹਜੇ ਮੈਂ ਆਪਣੇ ਵਾਲਾਂ ਦੀ ਕੇਅਰ ਵੀ ਕਰਨੀ ਹੈਗੀ ਹੈ, ਉਹਦਾ ਵਲੌਗ ਤੁਹਾਨੂੰ ਮੈਂ ਅਲੱਗ ਤੋਂ ਦਊਂਗੀ। ਪਹਿਲਾਂ ਇਹ ਵਾਲਾ ਵਲੌਗ ਹੈ ਜਿਹੜਾ ਉਹ ਕੰਪਲੀਟ ਕਰੂੰਗੀ, ਠੀਕ ਹੈ ਜੀ। ਸਾਰੀਆਂ ਭੈਣਾਂ ਨੇ ਯੂਜ਼ ਕਰ ਲੈਣਾ, ਅੱਜ ਸੰਡੇ ਹੈ ਤੇ ਕੱਲ ਨੂੰ ਦੀਵਾਲੀ ਹੈ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਨੂੰ ਯੂਜ਼ ਕਰ ਲਓ। ਲਓ ਜੀ, 10 ਮਿੰਟ ਹੋ ਗਏ ਤੇ ਹੁਣ ਆਪਾਂ ਆਪਣੇ ਹੱਥਾਂ ਨੂੰ ਲਾ ਲੈਂਦੇ ਹਾਂ ਪਾਣੀ ਥੋੜਾ ਥੋੜਾ, ਗਿੱਲੇ ਹੱਥ ਕਰਕੇ। ਫਿਰ ਇਹਨੂੰ ਹਲਕਾ ਹਲਕਾ ਇਦਾਂ ਇਦਾਂ ਕਰਕੇ ਉਤਾਰਾਂਗੇ। ਉਤਾਰਨਾ ਬਿਲਕੁਲ ਵੀ ਇਹਨੂੰ ਔਖਾ ਨਹੀਂ ਹੈਗਾ। ਲਓ, ਜਿਹੜਾ ਇਹਨੇ ਕੰਮ ਕਰਨਾ ਸੀ ਕੌਫੀ ਨੇ, ਉਹ ਸਕਿਨ ਦੇ ਅੰਦਰ ਤੱਕ ਚਲੀ ਗਈ, ਉਹਨਾਂ ਨੇ ਕਰਤਾ। ਐ ਕਰਕੇ ਨਾ ਤੁਸੀਂ ਇਹਦੀ 5-4 ਮਿੰਟ ਮਸਾਜ ਕਰ ਲਿਓ, ਹਲਕੇ ਹੱਥਾਂ ਨਾਲ ਮਸਾਜ ਕਰ ਲਿਓ। ਹਫ਼ਤੇ 'ਚ ਤਿੰਨ ਵਾਰ, ਹਰ ਤੀਜੇ ਦਿਨ ਕਰ ਲੈਣਾ ਇਹ, ਇੱਕ ਦਿਨ ਛੱਡ ਕੇ। ਫਿਰ ਰਿਜ਼ਲਟ ਦੇਖਿਓ ਤੁਸੀਂ, ਕਿੰਨਾ ਵਧੀਆ ਰਿਜ਼ਲਟ ਮਿਲੂਗਾ।
ਇੱਕ ਆਪਾਂ ਹਜੇ ਟੁੱਥਪੇਸਟ ਬਣਾਉਣਾ ਹੈਗਾ ਘਰ, ਤੇ ਉਹਦੇ ਲਈ ਮੇਰੇ ਕੋਲ ਇੱਕ ਅੱਧੀ ਚੀਜ਼ ਹੈ ਨਹੀਂ ਸੀ। ਜਦੋਂ ਨਾ ਕੋਈ ਚੀਜ਼ ਇੱਕ ਅੱਧੀ ਨਹੀਂ ਹੁੰਦੀ, ਉਹਦੇ ਬਿਨਾਂ ਫਿਰ ਵਲੌਗ ਬਣਦਾ ਨਹੀਂ ਹੈਗਾ, ਰੁਕ ਜਾਂਦਾ ਫਿਰ ਉੱਥੇ ਹੀ। ਅਲਰਜੀ ਤੋਂ ਵੀ ਦੇਣੀ ਹੈਗੀ ਆ, ਬਸ ਇੱਕ ਅੱਧੀ ਚੀਜ਼ ਹੁੰਦੀ ਹੈ ਜਿਹੜੀ ਨਹੀਂ ਹੁੰਦੀ, ਫਿਰ ਸੋਚੀਦਾ ਵੀ ਚੱਲ ਅਗਲੀ ਵਾਰ ਦੇਵਾਂਗੇ। ਲਓ ਜੀ, ਹੁਣ ਆਪਾਂ ਮਸਾਜ 2 ਕੁ ਮਿੰਟ ਹੋਰ ਕਰਦੇ ਹਾਂ ਤੇ ਫੇਸ ਵਾਸ਼ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਫੇਸ ਆਪਾਂ ਕਰ ਲਿਆ ਵਾਸ਼, 2-4 ਮਿੰਟ ਕੀਤੀ ਮਸਾਜ, ਉਸ ਤੋਂ ਬਾਅਦ ਆਪਾਂ ਫੇਸ ਵਾਸ਼ ਕਰ ਲਿਆ। ਬਹੁਤ ਵਧੀਆ ਫੀਲ ਆਊਗੀ ਔਰ ਇੱਕਦਮ ਤੁਹਾਨੂੰ ਐਂ ਲੱਗੂਗਾ ਕਿ ਕੰਪਲੈਕਸ਼ਨ 4-5 ਨੰਬਰ ਫੇਅਰ ਹੋ ਗਿਆ। ਤੇ ਤੁਸੀਂ ਲਾਉਣਾ, ਇਹਨੂੰ ਯੂਜ਼ ਕਰਨਾ, ਯੂਜ਼ ਕਰਕੇ ਰਿਜ਼ਲਟ ਜ਼ਰੂਰ ਦੇਣੇ ਆ। ਤੇ ਹਰ ਤੀਜੇ ਦਿਨ ਤੁਸੀਂ ਹਰ ਥਰਡ ਡੇ, ਹਫਤੇ 'ਚ ਤਿੰਨ ਕੁ ਵਾਰ ਆ ਜਿਹੜਾ ਇਹ ਯੂਜ਼ ਕਰ ਲਿਆ ਕਰੋ, ਕਿਉਂਕਿ ਮੈਨੂੰ ਪਤਾ ਭੈਣਾਂ ਦੇ ਕੁਐਸਚਨ ਆਉਣਗੇ ਕਿ ਕਿੰਨੀ ਦੇਰ ਬਾਅਦ ਯੂਜ਼ ਕਰਨਾ ਹੈ। ਤੁਸੀਂ ਹਫਤੇ 'ਚ ਤਿੰਨ ਵਾਰ ਯੂਜ਼ ਕਰਨਾ ਹੈ। ਜਿਵੇਂ ਅੱਜ ਸੰਡੇ ਹੈਗਾ ਤੇ ਮੈਂ ਤੀਸਰੇ ਦਿਨ ਯੂਜ਼ ਕਰਾਂ, ਜਿਵੇਂ ਟਿਊਜ਼ਡੇ ਨੂੰ, ਤੇ ਉਸ ਤੋਂ ਬਾਅਦ ਥਰਸਡੇ ਨੂੰ, ਠੀਕ ਹੈ ਜੀ, ਫਿਰ ਇੱਕ ਵਾਰ ਫਿਰ ਸੰਡੇ ਨੂੰ, ਹਨਾ, ਇਦਾਂ ਕਰਕੇ ਆਪਾਂ ਯੂਜ਼ ਕਰ ਲਿਓ। ਤੇ ਉਸ ਤੋਂ ਬਾਅਦ ਤੁਸੀਂ ਤਿੰਨ ਕੁ ਵਾਰ ਜਦੋਂ ਯੂਜ਼ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਹੈ ਜਿਹੜੇ ਉਹ ਕਲੀਅਰ ਹੀ ਮਿਲ ਜਾਣਗੇ। ਇੱਕ ਦੋ ਵਾਰੀਆਂ 'ਚ ਹੀ ਤੁਹਾਨੂੰ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਸੋ ਲਓ ਭੈਣੋ, ਇਹ ਵਾਲੀ ਰੈਮਡੀ ਯੂਜ਼ ਕਰੋ, ਕੰਪਲੈਕਸ਼ਨ ਫੇਅਰ ਕਰੋ, ਰੰਗ ਗੋਰਾ ਕਰੋ ਤੇ ਹਰ ਤਰ੍ਹਾਂ ਦੇ ਜਿਹੜੇ ਕਲਰ ਹੈਗੇ ਆ ਉਹ ਤੁਸੀਂ ਪਾਓ, ਸ਼ੌਕ ਪੂਰੇ ਕਰੋ, ਠੀਕ ਹੈ ਜੀ। ਦੁਨੀਆ ਤੇ ਆਏ ਆ, ਕਿਤੇ ਐ ਨਾ ਹੋਵੇ ਜਾ ਕੇ ਦੱਸਣਾ ਪੈ ਜੇ ਧਰਮਰਾਜ ਨੂੰ ਕਿ ਆਹ ਕਲਰ ਤਾਂ ਮੈਂ ਪਾਇਆ ਹੀ ਨਹੀਂ ਸੀ, ਮੈਨੂੰ ਬੁਲਾਵਾ ਵੀ ਭੇਜਤਾ। ਸੋ ਹਰ ਤਰ੍ਹਾਂ ਦੇ ਕਲਰ ਪਾਉਣੇ ਆ, ਹਰ ਤਰ੍ਹਾਂ ਦੇ ਕਲਰ ਪਾਉਣੇ ਆ, ਸ਼ੌਕ ਪੂਰੇ ਕਰਨੇ ਆ। ਵਿਆਹ ਸ਼ਾਦੀਆਂ ਆ ਰਹੇ ਨੇ, ਆਪਣਾ ਧਿਆਨ ਰੱਖੋ, ਠੀਕ ਹੈ ਜੀ। ਸੋ ਦੀਵਾਲੀ ਦੀਆਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਮੁਬਾਰਕਾਂ ਜੀ, ਐਡਵਾਂਸ ਹੀ ਦੇ ਦਿੰਦਾ ਹਾਂ। ਬਹੁਤ ਬਹੁਤ ਵਧਾਈਆਂ, ਖੁਸ਼ੀਆਂ ਦੀ ਦੀਵਾਲੀ ਹੋਵੇ, ਘਰ ਵਿੱਚ ਰੋਸ਼ਨੀ ਆਉਣ, ਸਭ ਤੋਂ ਵੱਡੀ ਗੱਲ ਕਿ ਤੰਦਰੁਸਤੀ ਹੋਵੇ। ਜਿਹੜਾ ਬੰਦਾ ਅੱਜ ਦੇ ਜ਼ਮਾਨੇ ਵਿੱਚ ਤੰਦਰੁਸਤ ਹੈਗਾ, ਉਹਦੇ ਵਰਗਾ ਅਮੀਰ ਨਹੀਂ ਹੈਗਾ ਕੋਈ। ਇੰਨੀਆਂ ਕੁ ਬਿਮਾਰੀਆਂ ਨੇ ਘੇਰਿਆ ਹੋਇਆ ਲੋਕਾਂ ਨੂੰ, ਨਵੀਆਂ ਤੋਂ ਨਵੀਆਂ ਬਿਮਾਰੀਆਂ ਸੁਣਨ ਨੂੰ ਮਿਲਦੀਆਂ ਨੇ। ਸੋ ਉਦੋਂ ਸੁਣ ਕੇ ਫਿਰ ਐਂ ਲੱਗਦਾ ਵੀ ਜੇ ਪਰਮਾਤਮਾ ਨੇ ਤੁਹਾਨੂੰ ਸਿਹਤ ਦਿੱਤੀ ਹੈ ਨਾ, ਮੈਂ ਕਹਿੰਦੀ ਇਸ ਤੋਂ ਵੱਡਾ ਧਨ ਹੀ ਹੈ ਨਹੀਂ ਕੋਈ। ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਜਾਂਦੀ ਹੈ, ਆਪਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਆਉਂਦੀ ਜਾਂਦੀ ਹੈ, ਪਹਿਲਾਂ ਸਮਝ ਨਹੀਂ ਹੁੰਦੀ, ਹੈ ਨਾ। ਜਾਂ ਜਦੋਂ ਤੁਸੀਂ ਤਕਲੀਫਾਂ ਦੇ ਵਿੱਚੋਂ ਲੰਘਦੇ ਹੋ, ਬਿਮਾਰੀਆਂ ਚੋਂ ਲੰਘਦੇ ਹੋ, ਉਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਸਿਹਤ ਅਣਮੁੱਲਾ ਧਨ ਹੈ। ਸਹੀ ਗੱਲ ਹੈ, ਬਹੁਤ ਵੱਡਾ ਅਣਮੁੱਲਾ ਧਨ ਹੈਗਾ, ਇਹਦੇ ਬਰਾਬਰ ਕੋਈ ਧਨ ਨਹੀਂ ਹੈਗਾ, ਕੋਈ ਦੌਲਤ ਨਹੀਂ ਹੈਗੀ। ਇਹ ਪਰਮਾਤਮਾ ਵੱਲੋਂ ਦਿੱਤਾ ਗਿਆ ਤੁਹਾਨੂੰ ਗਿਫਟ ਹੈਗਾ। ਸੋ ਅੱਜ ਕੋਸ਼ਿਸ਼ ਕਰੀਏ, ਪ੍ਰਣ ਕਰੀਏ ਇਸ ਦੀਵਾਲੀ ਤੇ ਕਿ ਜੋ ਪਰਮਾਤਮਾ ਨੇ ਸਾਨੂੰ ਗਿਫਟ ਦਿੱਤਾ, ਇੱਕ ਸੋਹਣੀ ਸਿਹਤ ਦਿੱਤੀ ਹੈ, ਇਹਦਾ ਧਿਆਨ ਰੱਖਾਂਗੇ, ਇਹਦੀ ਕੇਅਰ ਕਰਾਂਗੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਹੀ ਬਣਾ ਕੇ ਲਾ ਲਓ, ਕੱਲ੍ਹ ਨੂੰ ਦੀਵਾਲੀ ਹੈ, ਦੀਵਾਲੀ ਤੇ ਸੋਹਣੇ ਸੋਹਣੇ ਸੂਟ ਪਾਉਣੇ ਆ। ਤੇ ਆਪਣਾ ਚੈਨਲ ਹੈਗਾ ਫਸਟ ਚੋਇਸ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।